ਬੜੀ ਦੁੱਖ ਔਰ ਅਫਸੋਸ ਦੀ ਗੱਲ ਹੈ ਕਿ ਜਿਹੜੇ ਲੋਕ ਕਹਿੰਦੇ ਸੀ ਕਿ ਅਸੀਂ ਪੰਜਾਬ ਦੀ ਕਾਇਆ ਕਲਪ ਕਰ ਦੇਣੀ ਹੈ, ਅਸੀਂ ਪੰਜਾਬ ਨੂੰ ਕੈਲੀਫੋਰਨੀਆ ਬਣਾ ਦੇਣਾ ਹੈ, ਪੰਜਾਬ ਨੂੰ ਅਸੀਂ ਫਲਾਣੀ ਜਗ੍ਹਾ ਦੇਖ ਕੇ ਆਏ ਹਾਂ, ਮੈਂ ਫਲਾਣੀ ਜਗ੍ਹਾ ਗਿਆ ਹੋਇਆ, ਦੇਖ ਕੇ ਆ ਰਿਹਾ, ਸਿਸਟਮ ਨੂੰ ਦੇਖ ਕੇ ਆ ਰਿਹਾ। ਸੋ ਮੈਨੂੰ ਨਹੀਂ ਸਮਝ ਆ ਰਹੀ ਕਿ ਸਾਢੇ ਤਿੰਨ ਸਾਲ ਹੋ ਗਏ ਸਿਸਟਮ ਦੇਖਦੇ ਦੇਖਦਿਆਂ ਨੂੰ ਤੇ ਕੀ ਹਾਲਾਤ ਜਿਹੜੇ ਆ ਨਾਭੇ ਸ਼ਹਿਰ ਦੇ ਬਣ ਗਏ। ਨਾਭਾ ਸ਼ਹਿਰ ਅੱਜ ਤਰਾਹ ਤਰਾਹ ਕਰ ਰਿਹਾ, ਨਾਭਾ ਸ਼ਹਿਰ ਅੱਜ ਪਛਤਾ ਰਿਹਾ ਕਿ ਅਸੀਂ ਕਿਹਨਾਂ ਲੋਕਾਂ ਦੇ ਹੱਥਾਂ ਵਿੱਚ ਬਾਗਡੋਰ ਫੜਾਤੀ, ਜਿਨ੍ਹਾਂ ਲੋਕਾਂ ਨੂੰ ਕੰਮ ਕਰਨ ਦਾ ਪਤਾ ਨਹੀਂ, ਸਿਰਫ ਖਾਣ ਪੀਣ ਦਾ ਹੀ ਪਤਾ ਤੇ ਜਾਂ ਗੱਲਾਂ ਬਾਤਾਂ ਗੱਪਾਂ ਬਾਤ ਮਾਰਨ ਦਾ ਹੀ ਪਤਾ। ਇਸ ਤੋਂ ਅੱਗੇ ਕੋਈ ਗੱਲ ਨਹੀਂ ਹੋਈ, ਕਿਉਂਕਿ ਮਿਊਨਿਸਪੈਲਿਟੀ ਜਿਹੜੀ ਹੁੰਦੀ ਹੈ ਲੋਕਾਂ ਦੇ ਚੁਣੀ ਹੋਈ ਮਿਊਨਿਸਪੈਲਿਟੀ ਹੁੰਦੀ ਹੈ। ਲੋਕਾਂ ਨੇ ਇਹਨਾਂ ਦਾ ਐਮ ਸੀ ਇੱਕ ਨਹੀਂ ਸੀ ਜਿਤਾਇਆ, ਪਰ ਧੱਕੇ ਨਾਲ ਕਾਂਗਰਸ ਦੇ ਸਮੇਂ 'ਚ ਇਹ ਪਰੰਪਰਾ ਬਣੀ ਕਿ ਧੱਕੇ ਨਾਲ ਉਹਨਾਂ ਨੇ ਮਿਊਨਿਸਪੈਲਿਟੀ ਆਉਣ ਸਾਰ ਅਕਾਲੀ ਦਲ ਦੀ ਲਈ ਤੇ ਆਪਣੇ ਬੰਦੇ ਬਿਠਾ ਕੇ ਤੇ ਆਪਣਾ ਕਬਜ਼ਾ ਕਰ ਲਿਆ। ਉਸ ਤੋਂ ਬਾਅਦ 'ਚ ਇਹਨਾਂ ਕੋਲ ਇੱਕ ਵੀ ਐਮ ਸੀ ਨਹੀਂ ਸੀਗਾ, ਇਹਨਾਂ ਨੇ ਵੀ ਸਾਢੇ ਤਿੰਨ ਸਾਲ ਪਹਿਲਾਂ ਕਬਜ਼ਾ ਕਰ ਲਿਆ ਮਿਊਨਿਸਪੈਲਿਟੀ ਦੇ ਉੱਪਰ। ਪਰ ਅੱਜ ਜਿਹੜਾ ਹਾਲਾਤ ਨੇ ਨਾਭੇ ਸ਼ਹਿਰ ਦੇ ਉਹ ਤਰਸਯੋਗ ਬਣੇ ਹੋਏ ਨੇ। ਆਹ ਤਾਂ ਛੋਟੇ ਨਾਲੇ ਨੇ, ਇਹ ਨਾਲਾ ਜਿਹੜਾ ਹੈਗਾ, ਮੈਂ ਕੱਲ੍ਹ ਜਦੋਂ ਬਰਸਾਤ ਹੋ ਰਹੀ ਸੀ, ਮੈਂ ਇੱਥੋਂ ਇਸ ਬਰਸਾਤ ਹੁੰਦੀ ਦੇ ਵਿੱਚੋਂ ਇਸ ਰਸਤੇ ਤੋਂ ਨਿਕਲ ਕੇ ਗਿਆ ਤੇ ਬਹੁਤ ਸਾਰੇ ਹਾਦਸੇ ਜਿਹੜੇ ਨੇ ਸ਼ਹਿਰ ਨਾਭੇ ਵਿੱਚ ਹੋ ਰਹੇ ਨੇ। ਇਹ ਕਿਹਦੀ ਜ਼ਿੰਮੇਵਾਰੀ ਆ? ਕਿ ਕਿਸ ਦੀ ਜ਼ਿੰਮੇਵਾਰੀ ਹੈ? ਭਗਵੰਤ ਮਾਨ ਦੀ ਜ਼ਿੰਮੇਵਾਰੀ ਹੈ ਜਾਂ ਕੇਜਰੀਵਾਲ ਦੀ ਜ਼ਿੰਮੇਵਾਰੀ ਹੈ? ਸੋ ਮੈਂ ਉਹਨਾਂ ਲੋਕਾਂ ਨੂੰ ਸਵਾਲ ਕਰਨੇ ਚਾਹੁੰਦਾ ਕਿ ਜਿਹੜੇ ਤੁਹਾਡੇ ਨੀਚੇ ਤੁਸੀਂ ਸਿਸਟਮਾਂ ਦੇ ਉੱਪਰ ਬਾਹਰੋਂ ਲਿਆ ਕੇ ਧੱਕੇ ਨਾਲ ਲੋਕ ਬਿਠਾਏ ਨੇ, ਉਹ ਲੋਕ ਲੁੱਟਣ ਤੋਂ ਸਿਵਾਏ, ਕੁੱਟਣ ਤੋਂ ਸਿਵਾਏ ਕੁਛ ਕਰ ਨਹੀਂ ਰਹੇ। ਸੋ ਇਸ ਇਹਨਾਂ ਗੱਲਾਂ 'ਤੇ ਧਿਆਨ ਦੇਣ। ਸੋ ਮੈਂ ਪਿਛਲੇ ਦਿਨੀ ਕੂੜੇ ਦੇ ਮੁੱਦੇ ਉਠਾਏ ਸੀਗੇ, ਜਿਹੜਾ ਡੰਪ ਹੈਗਾ ਈਓ ਆਫਿਸ ਵਿੱਚ, ਉਹਦਾ ਮੁੱਦਾ ਉਠਾਇਆ ਸੀਗਾ ਬਹੁਤ ਵੱਡੇ ਪੱਧਰ 'ਤੇ। ਫਿਰ ਜਿਹੜਾ ਸਾਡਾ ਦਿਲ ਹੈ ਨਾਭੇ ਦਾ, ਸਭ ਤੋਂ ਵੱਡਾ ਜਿਹੜਾ ਨਾਭੇ ਦਾ ਕੋਈ ਰਿਆਸਤੀ ਸਾਡੇ ਕੋਲ ਕੋਈ ਚੀਜ਼ ਹੈ ਤਾਂ ਰਿਆਸਤੀ ਕਿਲ੍ਹਾ ਹੈ। ਉਸ ਕਿਲ੍ਹੇ ਦੇ ਵਿੱਚ ਜਿਹੜਾ ਕੂੜਾ ਹੈਗਾ ਉਹਦੇ ਬਾਰੇ ਗੱਲ ਉਜਾਗਰ ਕੀਤੀ ਸੀਗੀ। ਸੋ ਇੱਥੇ ਲੋਕ ਜਿਹੜੇ ਛੋਟੇ ਛੋਟੇ ਸਰਕਾਰ ਦੇ ਛੋਟੇ ਛੋਟੇ ਜਿਹੇ ਚਮਚੇ ਚਮਚੇ ਜੇ ਬੋਲਦੇ ਰਹੇ। ਮੈਂ ਇੱਕ ਦਿਨ ਫੇਰ ਲਾਈਵ ਹੋ ਕੇ ਕਿਹਾ ਸੀਗਾ ਕਿ ਸਰਕਾਰ ਨੂੰ ਕਿਹਾ ਸੀਗਾ, ਐਮ ਐਲ ਏ ਨੂੰ ਕਿਹਾ ਸੀਗਾ ਕਿ ਮੇਰੀਆਂ ਗੱਲਾਂ ਦਾ ਜਵਾਬ ਦੇ ਦਿਓ। ਉਹਨਾਂ ਕੋਲ ਜਵਾਬ ਕੋਈ ਨਹੀਂ, ਸਿਰਫ ਤਾਨਾਸ਼ਾਹੀ ਦੀਆਂ ਜਿਹੜੀਆਂ ਗੱਲਾਂ ਕਰ ਰਹੇ ਨੇ। ਜੇ ਕੋਈ ਵੀ ਸ਼ਹਿਰ 'ਚੋਂ ਬੋਲਦਾ ਤਾਂ ਉਹਨੂੰ ਇਸ ਤਰ੍ਹਾਂ ਦੀ ਗੱਲ ਕਹਿਣਗੇ ਕਿ ਤੂੰ ਫਲਾਣਾ ਸੀ, ਤੂੰ ਢਿਮਕਾ ਸੀਗਾ। ਮਿਹਣੋ ਮਿਹਣੀ ਤੋਂ ਸਿਵਾਏ ਕੋਈ ਕੰਮ ਨਹੀਂ। ਕੰਮ ਕਰ ਦਿਓ, ਤੁਹਾਨੂੰ ਲੋਕਾਂ ਨੇ ਮਿਊਨਿਸਪੈਲਿਟੀ ਤੁਸੀਂ ਧੱਕੇ ਨਾਲ ਖੋਹ ਕੇ ਬੈਠੇ ਹੋ, ਪਰ ਕੰਮ ਤਾਂ ਕਰਕੇ ਦਿਓ ਲੋਕਾਂ ਦੇ। ਸੋ ਆਹ ਜਿੱਥੇ ਆਪਾਂ ਖੜ੍ਹੇ ਹਾਂ, ਸਾਰੇ ਸਾਡੇ ਸ਼ਹਿਰ ਨੂੰ ਜੀ ਐਸ ਟੀ ਦੇਣ ਵਾਲੇ ਲੋਕ ਨੇ, ਸ਼ਹਿਰ ਨੂੰ ਟੈਕਸ ਦੇਣ ਵਾਲੇ ਲੋਕ ਨੇ, ਅਤੇ ਜੇ ਇਹ ਲੋਕ ਦੁਖੀ ਨੇ ਤਾਂ ਫਿਰ ਕੌਣ ਸੁਖੀ ਹੈ ਨਾਭੇ ਦੇ ਵਿੱਚ? ਸੋ ਇਸ ਕਰਕੇ ਮੈਂ ਅਪੀਲ ਕਰਦਾ ਕਿ ਸਰਕਾਰ ਨੂੰ ਅਪੀਲ ਕਰਦਾ, ਸਾਡੇ deputy commissioner, local body director local body, ਉਹਨਾਂ ਨੂੰ ਖਿਆਲ ਬੇਨਤੀ ਕਰਦਾ ਕਿ ਨਾਭਾ ਸ਼ਹਿਰ ਸਾਡਾ ਲੁੱਟਿਆ ਜਾ ਰਿਹਾ, ਕੁੱਟਿਆ ਜਾ ਰਿਹਾ, ਅਤੇ ਇੱਥੇ ਦਾ ਕੁਛ ਪ੍ਰਬੰਧ ਕਰਕੇ ਦਿਓ ਲੋਕਾਂ ਨੂੰ।
ਲਾਲਕਾ ਸਾਹਿਬ, ਇਸ ਮਸਲੇ ਤੇ ਤੁਸੀਂ ਕਦੇ ਨਗਰ ਕੌਂਸਲ ਦੇ ਪ੍ਰਧਾਨ ਜਾਂ ਕਾਰਜ ਸਾਧਕ ਅਫਸਰ ਨੂੰ ਮਿਲੇ ਹੋ ਵੀ ਇਹ ਹਾਲਾਤ ਨੇ ਨਾਭੇ ਦੇ?
ਮੈਂ ਦੇਖਿਆ ਕਿ ਕਾਰ ਜਿਹੜਾ ਸਾਡਾ ਈਓ ਹੈ, ਮੈਂ ਇੱਕ ਦਿਨ ਉਹਨੂੰ ਰੋਕ ਲਿਆ, ਜਿਹੜੀ ਈਓ ਹਾਊਸ ਦੇ ਵਿੱਚ ਕੂੜਾ ਸੀਗਾ, ਉਹ ਮੈਨੂੰ ਦੇਖ ਕੇ ਸਕੂਟਰੀ ਭਜਾ ਲਈ ਉਹਨੇ, ਕਿਉਂਕਿ ਹੈਂਡੀਕੈਪਟ ਆ ਮੇਰਾ ਭਰਾ ਛੋਟਾ, ਥ੍ਰੀ ਵੀਲਰ ਜੇ ਤੇ ਰਹਿੰਦਾ, ਥ੍ਰੀ ਵੀਲਰ ਭਜਾ ਕੇ ਹੀ ਦੌੜ ਗਿਆ। ਸੋ ਮੈਂ ਇਹ ਗੱਲ ਕਰਨੀ ਚਾਹੁੰਦਾ, ਕਿਹਦੇ ਨਾਲ ਗੱਲ ਕਰੀਏ? ਜਦੋਂ ਜਦੋਂ ਕਿਹੜਾ ਪ੍ਰਧਾਨ?
ਪ੍ਰਧਾਨ ਨਾਲ, ਪ੍ਰਧਾਨ ਨਾਲ।
ਮੈਂ ਕਿਸੇ ਪ੍ਰਧਾਨ ਨੂੰ ਨਹੀਂ ਜਾਣਦਾ, ਮੈਂ ਸਰਕਾਰ ਨੂੰ ਜਾਣਦਾ। ਸਰਕਾਰ ਨੂੰ ਕਹਿਣਾ ਚਾਹੁੰਦਾ, ਜਿਨ੍ਹਾਂ ਨੇ ਪੰਜਾਬ ਦੇ ਉੱਪਰ ਆ ਕੇ ਕਬਜ਼ਾ ਕਰਕੇ ਲੁੱਟਣ ਦਾ ਕੰਮ ਕੀਤਾ, ਮੈਂ ਉਸ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਸਰਕਾਰ ਆਪਣੀਆਂ ਅੱਖਾਂ ਖੋਲ੍ਹੇ, ਨਹੀਂ ਤਾਂ ਅਸੀਂ ਅੱਖਾਂ ਉਹਨਾਂ ਦੀਆਂ ਖੋਲ੍ਹਾਂਗੇ।
ਪੋਸਟਾਂ ਵੀ ਪੈ ਰਹੀਆਂ ਨੇ ਰੋਲੀ, ਤੁਹਾਡੇ ਸਾਬਕਾ ਪ੍ਰਧਾਨ ਨੇ ਪੋਸਟ ਪਾਈ ਹੈ, ਬਹੁਤ ਕੁਝ ਲਿਖਿਆ ਜਾ ਰਿਹਾ।
ਉਹ ਤਾਂ ਉਹਨਾਂ ਦੀ ਆਦਤ ਹੈ, ਉਹਨਾਂ ਨੂੰ ਕੰਮ ਹੀ ਕੋਈ ਨਹੀਂ ਆਉਂਦਾ, ਬਸ ਆਹੀ ਕੁਛ ਆਉਂਦਾ ਜਿਹੜਾ ਕਰ ਰਹੇ ਨੇ। ਸੋ ਇਸ ਕਰਕੇ ਸ਼ਹਿਰ ਦੇ ਮੈਂ ਤਕਰੀਬਨ ਜਿੱਦਣ ਦਾ ਮੈਂ ਲਾਈਵ ਹੋਣਾ ਸ਼ੁਰੂ ਹੋਇਆ, ਜਿੱਦਣ ਦਾ ਹੋਇਆ, ਮੇਰੀ ਚਾਰ ਸੌ ਬੰਦੇ ਨਾਲ ਸ਼ਹਿਰ ਦੇ ਵੱਖਰੇ ਵੱਖਰੇ ਲੋਕਾਂ ਨਾਲ ਬੈਠ ਕੇ ਮੀਟਿੰਗਾਂ ਹੋਈਆਂ, ਇੰਡਸਟਰੀਲਿਸਟਾਂ ਨਾਲ ਹੋ ਰਹੀਆਂ, ਦੁਕਾਨਦਾਰਾਂ ਨਾਲ ਹੋ ਰਹੀਆਂ, ਆਮ ਵਿਅਕਤੀ ਨਾਲ ਹੋ ਰਹੀਆਂ। ਸਾਰਾ ਸ਼ਹਿਰ ਇਹਨਾਂ ਤੋਂ ਦੁਖੀ ਹੈਗਾ। ਇਹਨਾਂ ਨੂੰ ਜਿਸ ਤਰ੍ਹਾਂ ਕਹਿੰਦੇ ਆ ਨਾ ਕਿ ਲੋਕਾਂ ਨੇ ਰਾਵਣ ਨੂੰ ਕੱਢਿਆ ਸੀਗਾ, ਉਸ ਰੂਪ ਦੇ ਨਾਲ ਲੋਕਾਂ ਨੇ ਇਹਨਾਂ ਨੂੰ ਕੱਢਣਾ। ਸੋ ਇਹ ਤਿਆਰੀ ਹੈ ਕਿ ਨਾਭਾ ਸ਼ਹਿਰ ਉਹ ਸ਼ਹਿਰ ਹੈ ਜਿਹੜਾ ਕਦੇ ਕਿਸੇ ਨੂੰ ਬਖਸ਼ਦਾ ਨਹੀਂ, ਔਰ ਇਹਨਾਂ ਨੂੰ ਬਖਸ਼ਣਾ ਕਿਸੇ ਨੇ।